ਕੀ ਉਧਾਰ ਦੀ ਕਿਸ਼ਤੀ ਦੇ ਵਿੱਚ ਪਾਰ ਉਤਾਰਾ ਹੋਵੇਗਾ ਭਾਜਪਾ ਦਾ ਜਾਂ ਨਹੀਂ? ਸਿਆਸੀ ਭਵਸਾਗਰ ਦੇ ਵਿੱਚੋਂ ਇਹ ਉਧਾਰ ਦੀ ਕਿਸ਼ਤੀ ਭਾਜਪਾ ਦੇ ਸੀਨੀਅਰ ਲੀਡਰਾਂ ਨੂੰ ਕਿੱਥੇ ਤੱਕ ਪਹੁੰਚਾ ਦੇਵੇਗੀ, ਇਹ ਦੱਸਣਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਨਵੀਂ ਸੂਚੀ ਲਿਆਂਦੀ ਗਈ ਹੈ ਭਾਜਪਾ ਦੇ ਵੱਲੋਂ, ਉਹ ਹਾਸੇ ਦਾ ਕਾਰਨ ਬਣ ਗਈ ਹੈ, ਹਾਸੋਹੀਣਾ ਵਿਵਾਦ ਬਣ ਗਈ ਹੈ, ਜਿਸ ਦੇ ਉੱਤੇ ਕਾਂਗਰਸ ਦੇ ਸੀਨੀਅਰ ਲੀਡਰ ਹਾਸਾ ਮਖੌਲ ਕਰਦੇ ਨਜ਼ਰ ਆ ਰਹੇ ਨੇ ਔਰ ਸਾਫ਼ ਤੌਰ ਦੇ ਉੱਤੇ ਟਿੱਪਣੀਆਂ ਹੋ ਰਹੀਆਂ ਨੇ ਕਿ ਭਾਜਪਾ ਦੇ ਵਿੱਚ ਭਾਜਪਾਈਆਂ ਤੋਂ ਜ਼ਿਆਦਾ ਸਾਬਕਾ ਕਾਂਗਰਸੀ ਨੇ, ਉਹ ਲੋਕ ਜਿਹੜੇ ਕਾਂਗਰਸ ਛੱਡ ਕੇ ਆਏ ਨੇ, ਉਹ ਲੀਡਰ ਜਿਹੜੇ ਕਾਂਗਰਸ ਨੂੰ ਧੋਖਾ ਦੇ ਕੇ ਆਏ ਨੇ। ਇੱਥੇ ਇੱਕ ਟਿੱਪਣੀ ਕਰਨੀ ਬਹੁਤ ਜ਼ਰੂਰੀ ਹੈ ਜਿਹੜੀ ਸ਼ਾਇਦ ਕਾਂਗਰਸ ਦੇ ਸੀਨੀਅਰ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕੀਤੀ ਹੈ ਕਿ ਜਿਹੜੇ ਆਪਣੀ ਮਾਂ ਪਾਰਟੀ ਦੇ ਹੀ ਨਹੀਂ ਹੋ ਸਕੇ, ਉਹ ਭਾਜਪਾ ਨੂੰ ਕਿਵੇਂ ਜਿਤਾ ਦੇਣਗੇ, ਉਹ ਭਾਜਪਾ ਦੇ ਕਿਵੇਂ ਹੋ ਜਾਣਗੇ? ਇਹ ਸਵਾਲ ਬੜੀ ਦੇਰ ਦਾ ਚੱਲਦਾ ਆ ਰਿਹਾ। ਹੁਣ ਜੋ ਮੌਜੂਦਾ ਸਥਿਤੀ ਹੈ, ਅਦਲ ਬਦਲ ਦੀ ਸਥਿਤੀ ਹੈ, ਇੱਧਰੋਂ ਉੱਧਰ ਸਿਆਸੀ ਛਾਲਾਂ ਵੱਜ ਰਹੀਆਂ ਨੇ, ਇਹੋ ਜਿਹੀ ਸਥਿਤੀ ਦੇ ਵਿੱਚ ਇਹ ਸਵਾਲ ਅਕਸਰ ਪੁੱਛਿਆ ਜਾਂਦਾ ਕਿ ਜਿਹੜੇ ਆਪਣੀ ਪਾਰਟੀ ਦੇ ਹੀ ਨਹੀਂ ਹੋ ਸਕੇ, ਜਿਹੜੇ ਆਪਣੀ ਪਾਰਟੀ ਦੀ ਸ਼ਲਾਘਾ ਕਰਦਿਆਂ, ਉਸ ਦੇ ਨਾਲ ਖੜਦਿਆਂ, ਉਸ ਦੀ ਹਮਾਇਤ ਕਰਦਿਆਂ ਅੰਤ ਆ ਕੇ ਉਸ ਨੂੰ ਪਿੱਠ ਦਿਖਾ ਗਏ, ਉਹ ਮੌਜੂਦਾ ਸਥਿਤੀ ਦੇ ਵਿੱਚ ਕਿਸ ਤਰ੍ਹਾਂ ਵਿਚਰਨਗੇ, ਮੌਜੂਦਾ ਪਾਰਟੀ ਦੇ ਨਾਲ ਕਿਸ ਤਰ੍ਹਾਂ ਵਫਾ ਕਰਨਗੇ? ਇਹੀ ਸਵਾਲ ਖੜੇ ਹੁੰਦੇ ਨੇ ਉਹਨਾਂ ਲੀਡਰਾਂ ਤੋਂ ਜਿਹੜੇ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਜੇ ਗੱਲ ਕਰੀਏ ਮੋਟੇ-ਮੋਟੇ ਲੈਵਲ ਦੇ ਉੱਤੇ, ਰਵਨੀਤ ਬਿੱਟੂ, ਪਰਨੀਤ ਕੌਰ ਔਰ ਸੁਸ਼ੀਲ ਰਿੰਕੂ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ ਸੁਖਜਿੰਦਰ ਰੰਧਾਵਾ ਵੱਲੋਂ। ਸੁਖਜਿੰਦਰ ਰੰਧਾਵਾ ਸਾਬਕਾ ਕੈਬਨਿਟ ਮੰਤਰੀ, ਸਾਬਕਾ ਜੇਲ੍ਹ ਮੰਤਰੀ ਔਰ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ। ਸੁਖਜਿੰਦਰ ਰੰਧਾਵਾ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਨੇ ਔਰ ਕਾਂਗਰਸ ਦਾ ਪੱਖ ਪੂਰਦੇ ਨਜ਼ਰ ਆਏ ਨੇ। ਪੁਰਾਣੇ ਸਮੇਂ ਤੋਂ ਹੀ, ਸਿਆਸਤ ਵਿੱਚ ਸ਼ੁਰੂਆਤ ਤੋਂ ਹੀ ਸੁਖਜਿੰਦਰ ਰੰਧਾਵਾ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਔਰ ਕਾਂਗਰਸ ਦੀ ਵਿਚਾਰਧਾਰਾ ਸਮਝਦੇ ਨੇ। ਉਹਨਾਂ ਦੇ ਬਿਆਨਾਂ ਦੇ ਵਿੱਚ ਬਹੁਤ ਵਾਰ ਉਹਨਾਂ ਨੇ ਕਾਂਗਰਸ ਦੀ ਵਿਚਾਰਧਾਰਾ ਦਾ ਜ਼ਿਕਰ ਕੀਤਾ ਔਰ ਸ਼ਾਇਦ ਇਸ ਪੱਖ ਨੂੰ ਬਖੂਬੀ ਜਾਣਦੇ ਨੇ, ਤਾਂ ਹੀ ਕਰਕੇ ਸ਼ਾਇਦ ਇਸ ਟਿੱਪਣੀ ਦੇ ਉੱਤੇ ਸੁਖਜਿੰਦਰ ਰੰਧਾਵਾ ਠਹਾਕੇ ਭਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਟਵੀਟ ਕੀਤਾ ਔਰ ਉਸ ਟਵੀਟ ਦੇ ਵਿੱਚ ਹਵਾਲਾ ਦਿੱਤਾ ਭਾਜਪਾ ਦੀ ਨਵੀਂ ਸੂਚੀ ਦਾ, ਜਿਸ ਦੇ ਵਿੱਚ ਰਵਨੀਤ ਬਿੱਟੂ ਜਿਹੜੇ ਸਾਬਕਾ ਕਾਂਗਰਸ ਤੋਂ ਐਮਪੀ ਰਹਿ ਚੁੱਕੇ ਨੇ, ਸੁਸ਼ੀਲ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਦਾ ਇੱਕ ਵੱਡਾ ਹਿੱਸਾ ਰਹਿ ਚੁੱਕੇ ਨੇ ਔਰ ਨਾਲ ਦੀ ਨਾਲ ਬੀਬੀ ਪਰਨੀਤ ਕੌਰ ਜਿਹੜੇ 4 ਵਾਰ ਪਟਿਆਲਾ ਤੋਂ ਐਮਪੀ ਰਹਿ ਚੁੱਕੇ ਨੇ ਕਾਂਗਰਸ ਦੇ ਹੇਠ, ਉਹਨਾਂ ਦਾ ਜ਼ਿਕਰ ਕੀਤਾ ਗਿਆ ਔਰ ਉਹਨਾਂ ਨੇ ਸਾਫ਼ ਲਿਖਿਆ ਕਿ ਜਿਹੜੇ ਕਾਂਗਰਸ ਦੇ ਨਹੀਂ ਹੋ ਸਕੇ ਉਹ ਭਾਜਪਾ ਦੇ ਕਿਵੇਂ ਹੋ ਜਾਣਗੇ, ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਹੋ ਸਕੇ ਉਹ ਭਾਜਪਾ ਦੇ ਕਿਵੇਂ ਹੋ ਜਾਣਗੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਪਰ ਸਵਾਲ ਇਹੀ ਤਾਂ ਖੜਦਾ ਕਿ ਕੀ ਇਹ ਲੀਡਰ ਭਾਜਪਾ ਨੂੰ ਅਗਾਂਹ ਤੋਰ ਸਕਦੇ ਨੇ, ਕੀ ਭਾਜਪਾ ਨੂੰ ਵਿਵਾਦਾਂ ਦੇ ਵਿੱਚੋਂ ਕੱਢ ਕੇ ਪੰਜਾਬ ਦੇ ਵਿੱਚ ਉਤਾਂਹ ਵੱਲ ਨੂੰ ਲਿਜਾ ਸਕਦੇ ਨੇ? ਸਵਾਲ ਇਹੀ ਖੜਦਾ ਹੈ, ਕਿਉਂਕਿ ਜੇ ਭਾਜਪਾ ਦੀ ਗੱਲ ਕਰੀਏ, ਭਾਜਪਾ ਦੇ ਪੰਜਾਬ ਪ੍ਰਧਾਨ ਹੀ ਸਾਬਕਾ ਕਾਂਗਰਸੀ ਨੇ, ਜਿਨ੍ਹਾਂ ਦੀ ਵਿਚਾਰਧਾਰਾ ਕਾਂਗਰਸ ਦੇ ਨਾਲ ਕਾਫੀ ਦੇਰ ਤੋਂ ਜੁੜੀ ਰਹੀ ਹੈ, ਉਹ ਭਾਜਪਾ ਦੇ ਪੰਜਾਬ ਪ੍ਰਧਾਨ ਨੇ।
ਭਾਜਪਾ ਦੇ ਉੱਤੇ ਸਿੱਧੇ ਇਲਜ਼ਾਮ ਨੇ ਕਿ ਜਿਹੜੇ ਉਹਨਾਂ ਦੇ ਟਕਸਾਲੀ ਲੀਡਰ ਸੀ, ਉਹਨਾਂ ਨੂੰ ਕੱਢ ਕੇ ਇੱਕ ਪਾਸੇ ਲਾ ਛੱਡਿਆ, ਹੁਣ ਇਧਰੋਂ ਉਧਰੋਂ ਲੀਡਰ ਇਕੱਠੇ ਕੀਤੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਸੁਸ਼ੀਲ ਰਿੰਕੂ ਔਰ ਉਹਨਾਂ ਦੇ ਨਾਲ ਸ਼ੀਤਲ ਅੰਗੁਰਾਲ ਆ ਗਏ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਇਕ ਰਹਿ ਚੁੱਕੇ ਨੇ, ਉਸ ਤੋਂ ਪਹਿਲਾਂ ਭਾਜਪਾ ਦਾ ਹੀ ਹਿੱਸਾ ਸੀ, ਉਹਨਾਂ ਦੀ ਖੈਰ ਘਰ ਵਾਪਸੀ ਹੋਈ ਹੈ। ਪਰ ਦੂਜੇ ਪਾਸੇ ਸੁਸ਼ੀਲ ਰਿੰਕੂ ਨੇ ਤੀਜੀ ਪਾਰਟੀ ਦਾ ਸਫ਼ਰ ਵੀ ਪੂਰਾ ਕਰ ਲਿਆ, ਯਾਨੀ ਕਿ ਜਿਹੜੀ ਪਾਰਟੀ ਦੇ ਵਿੱਚ ਉਹ ਪਹਿਲਾਂ ਸੀਗੇ, ਪਹਿਲਾਂ ਉਹ ਸਫ਼ਰ ਕਰਕੇ ਆਏ ਸੀ, ਪਹਿਲਾਂ ਕਾਂਗਰਸ ਨੂੰ ਧੋਖਾ ਦੇ ਕੇ ਆਏ ਆਮ ਆਦਮੀ ਪਾਰਟੀ ਦੇ ਵਿੱਚ, ਫਿਰ ਆਮ ਆਦਮੀ ਪਾਰਟੀ ਨੂੰ ਵਿਚਾਲਿਆਂ ਛੱਡ ਕੇ ਤੇ ਅੱਗੇ ਭਾਜਪਾ ਦੇ ਵਿੱਚ ਚਲੇ ਗਏ। ਇਸੇ ਨੂੰ ਲੈ ਕੇ ਕਾਂਗਰਸ ਦੇ ਸੀਨੀਅਰ ਲੀਡਰਸ ਜਿਹੜੇ ਨੇ ਉਹ ਟਿੱਕਾ ਟਿੱਪਣੀ ਦੇ ਦੌਰ ਦੇ ਵਿੱਚ ਨੇ ਔਰ ਉਸੇ ਦੇ ਵਿੱਚ ਸੁਖਜਿੰਦਰ ਰੰਧਾਵਾ ਖਾਸ ਤੌਰ ਦੇ ਉੱਤੇ ਟਵੀਟ ਕਰਦੇ ਪਏ ਨੇ ਆਪਣਾ। ਉਹਨਾਂ ਦਾ ਟਵੀਟ ਕੀ ਕਹਿੰਦਾ ਆ, ਉਹ ਕੀ ਲਿਖਦੇ ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸੁਖਜਿੰਦਰ ਰੰਧਾਵਾ ਲਿਖਦੇ ਨੇ ਕਿ 400 ਪਾਰ ਦਾ ਦਾਅਵਾ ਕਰਨ ਵਾਲੇ BJP ਦੀ ਅੱਜ ਪੰਜਾਬ ਦੀ ਪਹਿਲੀ ਲਿਸਟ ਵੇਖ ਕੇ ਲੱਗਦਾ ਹੈ ਕਿ ਇਹ BJP ਦੀ ਲਿਸਟ ਨਹੀਂ ਸਗੋਂ ਕਾਂਗਰਸ ਦੀ ਲਿਸਟ ਹੈ। ਅੱਗੇ ਲਿਖਦੇ ਨੇ ਕਿ BJP ਨੂੰ 13 ਭਾਜਪਾਈ ਲੱਭਣੇ ਔਖੇ ਹੋ ਗਏ ਨੇ ਔਰ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਉਧਾਰ ਦੇ ਬਦਲੂ ਖੜੇ ਕੀਤੇ ਜਾ ਰਹੇ ਨੇ। 4 ਉਮੀਦਵਾਰ ਤਾਂ ਦੂਸਰੀ ਪਾਰਟੀ ਤੋਂ ਹੀ ਆਏ ਨੇ, ਜੋ ਪਹਿਲੀ ਪਾਰਟੀ ਦੇ ਨਾਲ ਵਫਾ ਨਹੀਂ ਕਰ ਸਕੇ, ਜੋ ਪਹਿਲੀ ਪਾਰਟੀ ਦੇ ਨਹੀਂ ਹੋ ਸਕੇ, ਉਹ ਦੂਜੀ ਪਾਰਟੀ ਦੇ ਕਿੱਦਾਂ ਹੋਣਗੇ? ਜ਼ਰੂਰ ਸੁਖਜਿੰਦਰ ਰੰਧਾਵਾ ਦੀ ਜਿਹੜੀ ਇਹ ਗੱਲ ਹੈ ਉਹ ਸਿੱਧੇ ਦੇ ਸਿੱਧੇ ਵਾਰ ਕਰਦੀ ਹੈ ਕਿ ਜੋ ਪਹਿਲੇ ਹੀ ਆਪਣੀ ਪਾਰਟੀ ਦੇ ਨਹੀਂ ਹੋ ਸਕੇ, ਉਹ ਦੂਜੀ ਨਾਲ ਕਿਸ ਤਰ੍ਹਾਂ ਹੋਣਗੇ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕੀ BJP ਇਸ ਵਾਰ ਜਿੱਤ ਹਾਸਲ ਕਰ ਸਕੇਗੀ? ਜਿਨ੍ਹਾਂ ਲੀਡਰਾਂ ਨੂੰ, ਜਿਨ੍ਹਾਂ ਸੋ ਕਾਲਡ ਸਿਟਿੰਗ MPs ਨੂੰ ਲਿਆਂਦਾ ਗਿਆ ਆ, ਉਹ MPs ਕੀ BJP ਨੂੰ ਜਿਤਾ ਸਕਣਗੇ? ਇਹ ਆਪਣੇ ਆਪ 'ਚ ਸਵਾਲ ਦਾ ਕਾਰਨ ਹੈਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਹਦੇ ਲਈ ਬਣੇ ਰਹੋ one india punjabi ਤੇ।
Subscribe to One India channel and never miss an update.